ਇਹ ਜੀ ਕੱਲ੍ਹ ਸਾਡੇ ਕੋਲ ਨਾ ਵੇਰਕਾ ਮਿਲਕ ਪਲਾਂਟ ਆ ਸਾਡੇ ਏਰੀਏ 'ਚ ਪੈਂਦਾ, ਉੱਥੇ ਪ੍ਰੀਤੇਸ਼ ਮਿਸ਼ਰਾ ਸੀ ਉਹਨਾਂ ਦੇ ਮਾਰਕੀਟਿੰਗ ਮੈਨੇਜਰ, ਉਹ ਆਏ ਸੀ ਕਿ ਉਹਨਾਂ ਨੇ ਇੱਕ ਡਿਸਟਰੀਬਿਊਟਰ ਸੀ ਜਿਹਦੀ ਗੱਡੀ ਸੀ ਅਮਨਦੀਪ ਸਿੰਘ, ਉਹਦੀ ਕੰਪਲੇਂਟ 'ਤੇ ਕਿ ਉਹਨੇ ਆਪਣੀ ਜਿਹੜੀ ਗੱਡੀ ਸੀ ਉਹ 'ਤੇ ਆਪਣੇ ਤਿੰਨ ਮੁੰਡੇ ਰੱਖੇ ਹੋਏ ਸੀ, ਇੱਕ ਡਰਾਈਵਰ ਸੀ ਅਤੇ ਦੋ ਹੈਲਪਰ ਸੀ, ਰਾਜਨ ਡਰਾਈਵਰ ਸੀ। ਇਹ ਕੀ ਕਰਦੇ ਸੀ ਕਿ ਜਦੋਂ ਦੁੱਧ ਜਿਹੜਾ ਆਪਾਂ ਲੈਂਦੇ ਹਾਂ ਵੇਰਕੇ ਦਾ ਪੈਕਟਸ ਵਾਲਾ, ਉਹ ਲੈ ਕੇ ਜਾਂਦੇ ਸੀ, ਇਹ ਅਲੱਗ ਤੋਂ ਪੈਕਟ ਲੁਕਾ ਕੇ ਨਾਲ ਲੈ ਜਾਂਦੇ ਅਤੇ ਉਹਨੂੰ ਦੋ ਨੰਬਰ 'ਚ ਵੇਚਦੇ ਸੀ। ਅਤੇ ਕੱਲ੍ਹ ਇਹਨਾਂ ਰੰਗੇ ਹੱਥੀਂ ਉਹ ਚੋਰੀ ਫੜ ਲਈ ਆ ਅਤੇ ਉਹਦੇ ਰਿਗਾਰਡਿੰਗ ਜਿਹੜੀ ਆ FIR ਸਾਡੇ ਥਾਣੇ ਦਰਜ ਹੋਈ ਹੈ।
ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਇਹ ਜਿਹੜਾ ਚੋਰੀ ਦਾ?
ਅਜੇ ਤੇ ਕੱਲ੍ਹ ਇਹਨਾਂ ਨੂੰ ਪੁੱਛਿਆ, ਅੱਜ ਰਿਮਾਂਡ ਲਿਆ ਲਵਾਂਗੇ ਤੇ ਜੋ ਵੀ ਹੈ ਫਰਦਰ ਇਨਵੈਸਟੀਗੇਸ਼ਨ ਉਹ ਬਾਅਦ 'ਚ ਸਾਹਮਣੇ ਆਏਗਾ।
ਮੈਮ, ਜਿਹੜੇ ਦੋਸ਼ੀ
ਕਿੰਨੇ ਕੁ ਪੈਕੇਟ ਇਹਨਾਂ ਨੇ ਦੁੱਧ ਦੇ ਚੋਰੀ ਕੀਤੇ ਆ?
ਕੱਲ੍ਹ ਤਕਰੀਬਨ 104 ਪੈਕਟ ਇਹਨਾਂ ਦੇ ਕੋਲੋਂ ਮਿਲੇ ਸੀ, ਬਾਕੀ ਅਜੇ ਪੁੱਛਗਿੱਛ ਜਾਰੀ ਹੈ।
ਮੈਮ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਲੜਕੇ ਆਪਣੇ ਲੋਕਲ ਹੀ ਵੇਰਕੇ ਦੇ ਰਹਿਣ ਵਾਲੇ, ਇੱਧਰ ਬੱਗੇ ਦੀ ਪੱਤੀ ਸਾਈਡ ਤੋਂ।
ਤੇ ਫਿਰ ਇਹ ਪਹਿਲਾਂ ਵੀ ਇਦਾਂ ਦੀ ਚੋਰੀ ਕਰਦੇ ਰਹੇ ਆ ਕੇਸ?
ਕੋਈ ਚੋਰੀ ਦਾ ਪਹਿਲਾਂ ਕੋਈ ਮਾਮਲਾ
ਨਹੀਂ, ਵੇਖੋ, ਫਿਲਹਾਲ ਐਸ ਇਨਵੈਸਟੀਗੇਸ਼ਨ ਤੱਕ ਤੇ ਇਹ ਗੱਲ ਸਾਹਮਣੇ ਨਹੀਂ ਆਈ। ਫਰਦਰ ਹੁਣ ਅੱਜ ਰਿਮਾਂਡ ਲਵਾਂਗੇ, ਉਸ ਤੋਂ ਅੱਗੇ ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਉਣਾ ਹੈ, ਇਹ ਬਾਅਦ ਦੇ ਵਿੱਚ ਆਪਾਂ ਵੈਰੀਫਾਈ ਕਰਾਂਗੇ ਕੀ ਗੱਲ ਆ, ਕਿੰਨਾ ਇਹਨਾਂ ਨੇ ਕੀਤਾ ਜਾਂ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਰਲਿਆ ਕਿ ਨਹੀਂ, ਅੰਦਰੋਂ ਕਿਸੇ ਦੀ ਮਿਲੀ ਭੁਗਤ ਹੈਗੀ ਕਿ ਨਹੀਂ, ਇਹ ਚੀਜ਼ਾਂ ਫਰਦਰ ਇਨਵੈਸਟੀਗੇਸ਼ਨ 'ਚ ਸਾਹਮਣੇ ਆਉਣਗੀਆਂ।
ਮੈਮ, ਜਿਹੜੇ ਚੋਰੀ ਦੇ ਪੈਕਟ ਸੀ ਉਹੀ ਦੁਕਾਨਦਾਰਾਂ ਨੂੰ ਵੇਚਦੇ ਸੀ ਕਿ ਕਿਸੇ ਹੋਰ ਦੁਕਾਨਦਾਰਾਂ ਨੂੰ ਵੇਚਦੇ ਸੀ ਜਿਹੜੇ ਚੋਰੀ ਦੇ ਪੈਕਟ ਚੋਰੀ?
ਵੇਖੋ ਜੀ, ਇਹ ਦੁਕਾਨਦਾਰ ਜਿਹੜੇ ਚੋਰੀ ਦੇ ਪੈਕਟ ਹੈ ਬਾਅਦ ਵਿੱਚ ਆਪਣੀ ਕਿਸੇ ਨੂੰ ਸੇਲ ਕਰਦੇ ਸੀ, ਅੱਗੇ ਅੱਗੇ ਜਾ ਕੇ ਆਪਣੀ ਮਰਜ਼ੀ ਦੇ ਨਾਲ ਵੇਚਦੇ ਸੀ। ਜੇ ਉਸੇ ਨੂੰ ਵੇਚਦੇ ਹੁੰਦੇ ਤੇ ਹੋ ਸਕਦਾ ਗੱਲ ਪਹਿਲਾਂ ਹੀ ਸਾਹਮਣੇ।
ਮੈਂ ਜਿਨ੍ਹਾਂ ਨੂੰ ਵੇਚਦੇ ਉਹਨਾਂ ਦੇ ਵੀ ਕੋਈ ਕਾਰਵਾਈ ਕੀਤੀ ਜਾਏ ਚੋਰੀ ਦੇ ਜਿਹੜੇ ਵੇਚਦੇ ਜਿਨ੍ਹਾਂ ਨੂੰ ਮਿਲੇ?
ਇਹ ਅੱਗੇ ਫਰਦਰ ਤੁਹਾਨੂੰ ਦੱਸਿਆ ਹੈਗਾ ਕਿ ਅੱਜ ਰਿਮਾਂਡ ਲੈ ਕੇ ਇਹਨਾਂ ਕੋਲ ਸਾਰੀ ਪੁੱਛਗਿੱਛ ਕਰਕੇ ਪ੍ਰੋਪਰ ਕਿੰਨਾ ਕਿੰਨਾ ਨੂੰ ਵੇਚਦੇ ਸੀ, ਉਹ ਅੱਗੇ ਆਪਾਂ ਵੈਰੀਫਾਈ ਕਰਾਂਗੇ।
ਠੀਕ।
ਓਕੇ ਜੀ।